ਧਿਆਨ ਰੱਖਣਾ, ਜਿਹੜੀ ਬੱਕਰੀ ਜ਼ਿਆਦਾ ਬੱਚੇ ਦਿੰਦੀ ਆ ਉਹਦੇ ਵਿੱਚੋਂ ਤੁਸੀਂ ਬਰੀਡਰ ਦੀ ਚੋਣ ਕਰਨੀ ਹੈ। ਜੇ ਇੱਕ ਬੱਕਰੀ ਮੰਨ ਲਓ 3 ਬੱਚੇ ਦਿੰਦੀ ਆ, ਉਹਦੇ ਵਿੱਚੋਂ ਬਰੀਡਰ ਖਰੀਦਦੇ ਹੋ ਤੁਸੀਂ, ਆਪਦੇ ਇੱਥੇ ਲਿਆਉਣੇ ਫਾਰਮ ਦੇ ਵਿੱਚ ਲਿਆ ਕੇ ਉਹ ਤੋਂ ਬੱਕਰੀਆਂ ਪੱਠਾਂ ਕ੍ਰਾਸ ਕਰਾਉਣੇ, ਜ਼ਿਆਦਾ ਸਮਰੱਥਾ ਹੁੰਦੀ ਆ ਬੱਚੇ ਦੇਣ ਦੀ। ਜਦੋਂ ਆਪਾਂ ਕਹਿਰਾ ਬੱਚਾ ਰੱਖ ਕੇ ਬਰੀਡਿੰਗ ਵਾਸਤੇ ਕਹਿਰਾ ਬੱਚਾ ਰੱਖਦੇ ਹਾਂ, ਉਦੋਂ ਦੀ ਬੱਚੇ ਦੇਣ ਦੀ ਸਮਰੱਥਾ ਘੱਟ ਹੁੰਦੀ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਹਾਈਟ ਦਾ ਬਈ ਇਹ ਆ ਜਾਣੀ ਕਿ 40 ਤੋਂ ਉੱਪਰ ਉੱਪਰ ਜੇ ਹਾਈਟ ਦਾ ਬਰੀਡਰ ਰੱਖਦੇ ਹੋ ਤਾਂ ਚੰਗੀ ਆ ਤੁਸੀਂ। ਇਹ ਨਹੀਂ ਗੱਲ ਵੀ ਅਸੀਂ ਤੁਹਾਨੂੰ ਕਹਿੰਦੇ ਵੀ 45 46 ਇੰਚ ਲਵੋ, ਪਰ ਆਪਦੀ ਕੰਪੈਸਿਟੀ ਮੁਤਾਬਕ ਦੇਖ ਕੇ ਲਵੋ। ਜਿਵੇਂ ਹੁਣ 20 ਬੱਕਰੀਆਂ ਮਗਰ ਇੱਕ ਬਰੀਡਰ ਤਾਂ ਜ਼ਰੂਰੀ ਚਾਹੀਦਾ ਚਾਹੀਦਾ, ਕਿਉਂਕਿ ਬਰੀਡਰ ਰੱਖਣ ਦਾ ਕਾਰਨ ਇਹ ਹੁੰਦਾ ਜਿਹੜੇ ਦੇ ਸਿੰਗਾਂ ਦੀਆਂ ਗਰੰਧੀਆਂ ਇਹਨਾਂ ਦੇ ਵਿੱਚ ਦੀ ਸਮੈਲ ਜਾਂਦੀ ਆ, ਸਮੈਲ ਲੈ ਕੇ ਬੱਕਰੀ ਹੀਟ 'ਚ ਆਉਂਦੀ ਹੈਗੀ। ਜੇ ਤੁਹਾਡਾ ਬਰੀਡਰ ਵਿੱਚ ਆ ਤਾਂ ਜ਼ਿਆਦਾਤਰ ਬੱਕਰੀਆਂ ਟਾਈਮ ਸਿਰ ਹੀਟ 'ਚ ਆਉਂਦੀਆਂ ਰਹਿੰਦੀਆਂ ਹੈਗੀਆਂ। ਜਿਹੜਾ ਇਹਦੇ ਟੈਸਟੀਕਲ ਆ ਉਹ ਛੋਟੀ ਡਬਲਯੂ ਵਾਂਗੂ ਚਾਹੀਦੀ ਆ, ਠੀਕ ਹੈ ਨਾ। ਥੋੜ੍ਹੀ ਸਪੇਸ ਚਾਹੀਦੀ ਆ, ਜਮਾਂ ਦਫਾੜ ਨਹੀਂ ਚਾਹੀਦੀ। ਥੋੜ੍ਹੀ ਜਿਹੜੀ ਸਪੇਸ ਆ ਉਹ ਸਹੀ ਹੈ।
ਚੌੜੇ ਮਜ਼ਬੂਤ ਆਹ ਚੀਜ਼ਾਂ ਲਾਜ਼ਮੀ ਬੱਕਰੇ 'ਚ ਹੋਣੀਆਂ ਚਾਹੀਦੀਆਂ, ਕਿਉਂਕਿ ਵਜਣਾ ਜਿਹੜਾ ਉਹ ਪੈਰ ਹੀ ਚੱਲਦੇ ਆ। ਜੋ ਵੀ ਆਪਾਂ ਕੁਰਬਾਨੀ ਵਾਸਤੇ ਤਿਆਰ ਕਰਦੇ ਆ, ਕਾਸੇ ਵਾਸਤੇ ਤਿਆਰ ਕਰਦੇ ਆ, ਤੇ ਪੈਰ ਆਪਾਂ ਨੂੰ
ਜੋ ਟਾਇਰ ਹੀ ਪੈਂਚਰ ਹੋ ਗਿਆ,
ਜੜ ਮਜ਼ਬੂਤ ਚਾਹੀਦੀ ਹੈ ਜੀ।
ਮਜ਼ਬੂਤ ਹੋਣੇ ਚਾਹੀਦੇ ਆ। ਫਿਰ ਝਾਲਰ ਹੋ ਗਈ ਥੱਲੇ, ਤੁਸੀਂ ਆਹ ਲਟਕਣ ਕਹਿ ਦਿੰਦੇ ਆ ਲੋਕ ਇਹਨੂੰ ਝਾਲਰ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਬੱਕਰੇ 'ਚ।
ਇਹਨੂੰ ਵੀ ਪੁੱਛ ਲਓ। ਇੱਕ ਨਾ ਜਦੋਂ ਵੀ ਤੁਸੀਂ ਨਾ ਬਰੀਡਰ ਦੀ ਚੋਣ ਕਰਨੀ ਆ, ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਗਾ। ਇੱਕ ਤਾਂ ਮੰਨ ਲਓ ਤੁਹਾਡੀ ਇਨਬਰੀਡਿੰਗ ਨਾ ਹੋਵੇ। ਜਿਵੇਂ ਆਪਾਂ ਕੀ ਕਰਦੇ ਹੁੰਦੇ ਆ, ਆਪਣੇ ਕੋਲੇ ਬੱਕਰੀਆਂ ਰੱਖੀਆਂ, ਉਹ ਬੱਕਰੀਆਂ ਦੇ ਵਿੱਚ ਹੀ ਆਪਾਂ ਬਰੀਡਰ ਚੁਣ ਲੈਂਦੇ ਆ, ਠੀਕ ਹੈ ਨਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਗਾ, ਠੀਕ ਹੈ। ਜਿਹੜਾ ਤੁਸੀਂ ਬਰੀਡਰ ਆ ਉਹ ਬਾਹਰੋਂ ਲੈਣਾ, ਪਰ ਲੈਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਜਿਹੜੀ ਬੱਕਰੀ ਜ਼ਿਆਦਾ ਬੱਚੇ ਦਿੰਦੀ ਆ ਉਹਦੇ ਵਿੱਚੋਂ ਤੁਸੀਂ ਬਰੀਡਰ ਦੀ ਚੋਣ ਕਰਨੀ ਹੈ। ਜੇ ਇੱਕ ਬੱਕਰੀ ਮੰਨ ਲਓ 3 ਬੱਚੇ ਦਿੰਦੀ ਆ, ਉਹਦੇ ਵਿੱਚੋਂ ਬਰੀਡਰ ਖਰੀਦਦੇ ਹੋ ਤੁਸੀਂ, ਆਪਦੇ ਇੱਥੇ ਲਿਆਉਣੇ ਫਾਰਮ ਦੇ ਵਿੱਚ ਲਿਆ ਕੇ ਉਹ ਤੋਂ ਬੱਕਰੀਆਂ ਪੱਠਾਂ ਕ੍ਰਾਸ ਕਰਾਉਣੇ, ਜ਼ਿਆਦਾ ਸਮਰੱਥਾ ਹੁੰਦੀ ਆ ਬੱਚੇ ਦੇਣ ਦੀ। ਜਦੋਂ ਆਪਾਂ ਕਹਿਰਾ ਬੱਚਾ ਰੱਖ ਕੇ ਬਰੀਡਿੰਗ ਵਾਸਤੇ ਕਹਿਰਾ ਬੱਚਾ ਰੱਖਦੇ ਹਾਂ, ਉਦੋਂ ਦੀ ਬੱਚੇ ਦੇਣ ਦੀ ਸਮਰੱਥਾ ਘੱਟ ਹੁੰਦੀ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਗਾ ਜਦੋਂ ਵੀ ਤੁਸੀਂ ਬਰੀਡਰ ਦੀ ਚੋਣ ਕਰਨੀ। ਇੱਕ ਫਾਰਮ ਦੇ ਵਿੱਚ ਇਹ ਗੱਲ ਦਾ ਧਿਆਨ ਰੱਖਣਾ, ਤੁਹਾਡੀ ਇਨਬਰੀਡਿੰਗ ਘੱਟ ਤੋਂ ਘੱਟ ਹੋਵੇ। ਜੇ ਇਨਬਰੀਡਿੰਗ ਆਊਗੀ ਤਾਂ ਦਿੱਕਤ ਆਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਸਟੈਟਸ, ਦੁੱਧ ਦੀ ਕੁਆਲਿਟੀ ਤੇ ਮੰਨ ਲਓ ਗਰੋਥ ਦੀ ਕੁਆਲਿਟੀ ਘਟਦੀ ਹੈਗੀ।
ਬੱਚੇ ਵੀ ਬਹੁਤ ਘੱਟ ਪਲਦੇ ਆ, ਯਾਨੀ ਕਿ ਬੱਚੇ ਅੱਗੇ ਪਲਦੇ ਬਹੁਤ ਘੱਟ ਨੇ।
ਹਾਂ, ਬੱਚੇ ਵੀ ਘੱਟ ਪਾਲਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਵੀ ਜ਼ਿਆਦਾ ਆਉਂਦੀਆਂ ਪਸ਼ੂ ਨੂੰ। ਜੇ ਮੰਨ ਲਓ ਤੁਹਾਡੀਆਂ ਬੱਕਰੀਆਂ ਪਹਿਲਾਂ 40 40 41 41 ਇੰਚ ਦੀਆਂ, ਠੀਕ ਹੈ ਨਾ, ਤੁਹਾਡੇ ਇਨਬਰੀਡਿੰਗ ਹੋ ਗਈ, ਉਹ ਬੱਕਰੀਆਂ 'ਚ ਰੱਖ ਕੇ ਬੱਚੇ ਤੋਂ ਗਾਹਾਂ ਉਹਦੀਆਂ ਪੱਠਾਂ ਕ੍ਰਾਸ ਕਰਾਤੀਆਂ, ਉਹ 37 37 37 37 ਇੰਚ ਦੀਆਂ ਰਹਿ ਜਾਂਦੀਆਂ। ਜੇ ਦੁੱਧ 5-5 ਲੀਟਰ ਦਿੰਦੀਆਂ, 3-3 ਲੀਟਰ ਤੇ ਆ ਜਾਂਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਨੂੰ ਹੋਰ ਸੱਦਾ ਦਿੱਤਾ ਜਾਂਦਾ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਤੁਸੀਂ ਬਰੀਡਰ ਦੀ ਚੋਣ ਕਰਨੀ ਹੈ। ਬਰੀਡਰ ਦੀ ਉਹਦੀ ਚੋਣ ਕਰਨੀ ਜਿਹੜੀ ਬੱਕਰੀ ਜ਼ਿਆਦਾ ਬੱਚੇ ਦਿੰਦੀ ਹੈ। ਉਹ 'ਚੋਂ ਜੇ ਤੁਸੀਂ ਬਰੀਡਰ ਲੈਂਦੇ ਹੋਗੇ, ਜਦੋਂ ਉਹ ਤੋਂ ਬੱਕਰੀਆਂ ਕ੍ਰਾਸ ਕਰਾਉਣੇ, ਫਿਰ 2 ਤੋਂ 3 ਬੱਚੇ ਦੇਣ ਦੀ ਉਹਦੀ ਕੰਪੈਸਿਟੀ ਹੁੰਦੀ ਹੈਗੀ।
ਹੁਣ ਆਹ ਬਰੀਡਰ ਹੈ, ਐਸ ਬਰੀਡਰ ਦੀਆਂ ਮੇਰੇ ਕੋਲੇ ਪੱਠਾਂ ਸੂਈਆਂ ਨੇ। ਇਹਨੇ ਸਾਰੀਆਂ ਨੇ ਪਹਿਲੇ ਪਹਿਲੇ ਸੂਏ ਵਾਲਿਆਂ ਨੇ ਤਿੰਨ ਤਿੰਨ ਬੱਚੇ ਦਿੱਤੇ ਆ। ਸਾਰੀਆਂ ਪੱਠਾਂ ਨੇ
ਇਹਦੀ ਸਹੀ ਚੋਣ ਆ ਫਿਰ।
ਟੋਟਲ ਤਿੰਨ ਤਿੰਨ, ਤੇ ਜਿਹੜੇ ਦੋ ਆ ਉਹ ਕਿੱਡੇ ਕਿੱਡੇ ਭਾਰੇ ਆ।
ਤਿੰਨ ਤਿੰਨ ਆਏ ਆ ਸਾਰੀਆਂ ਦੇ। ਉਹ ਉਦੋਂ ਵੀ ਬਾਹਲੇ ਭਾਰੇ ਨੇ, ਉਹ ਜਮਾਂ ਆਹੀ ਚੀਜ਼ ਬਣੀ ਤਾਂ ਨਹੀਂ। ਤਿੰਨ ਤਿੰਨ ਵਾਲੇ ਵੀ ਹੈਵੀ ਆ, ਦੋ ਦੋ ਵਾਲੇ ਉਦੋਂ ਵੀ ਵੱਧ ਹੈਵੀ ਆ।
ਜੇ ਬਾਹਰੋਂ ਖਰੀਦਣਾ ਜੀ ਬਰੀਡਰ, ਉਮਰ ਕਿੰਨੀ ਹੋਣੀ ਚਾਹੀਦੀ ਹੈ ਉਹਦੀ?
ਉਮਰ ਤੁਹਾਡੇ ਹਿਸਾਬ ਨਾਲ, ਜੇ ਤੁਸੀਂ ਛੋਟਾ ਬੱਚਾ ਲੈ ਕੇ ਤਿਆਰ ਕਰਨਾ ਤਾਂ ਵੱਖਰੀ ਗੱਲ ਆ, ਠੀਕ ਹੈ ਨਾ? ਨਹੀਂ 8 ਦੰਦ ਖਰੀਦ ਲਓ, 4 ਖਰੀਦ ਲਓ, 6 ਖਰੀਦ ਲਓ, ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕਿੰਨਾ ਕੁ ਪੈਸਾ ਲਾਉਣਾ, ਤੁਹਾਨੂੰ ਕਿਹੜੀ ਕੁਆਲਿਟੀ ਪਸੰਦ ਹੈਗੀ।
ਇਹ ਕਹਿਣ ਦਾ ਭਾਵ ਇਹ ਹੈ ਵੀ ਜਿੰਨਾ 8 ਦੰਦ ਤੇ ਜਾ ਕੇ ਰਿਜ਼ਲਟ ਦਊਗਾ, ਉਹਨਾਂ ਛੋਟਾ ਨਹੀਂ ਦਿੰਦਾ।
ਹਾਂ, ਜੇ ਮੰਨ ਲਓ ਹੁਣ ਤੁਸੀਂ, ਹਾਂ, ਜੇ ਤੁਸੀਂ ਬੱਕਰੀਆਂ ਉਹਦੀ ਕ੍ਰਾਸ ਕਰਾਉਣੇ ਫਿਰ ਤਾਂ 8 ਦੰਦ ਖਰੀਦੋ, ਜੇ ਛੋਟਾ ਪਾਲ ਕੇ ਖਰੀਦਣਾ ਉਹ ਵੱਖਰੀ ਗੱਲ ਹੈਗੀ।
ਕਲਰ ਬਾਰੇ ਦੱਸ ਦਿਓ ਮਾੜਾ ਵੀ ਕਿਸ ਤਰ੍ਹਾਂ ਦਾ ਜੋ ਵੀ।
ਕੱਲ
ਕਲਰਵਾਜ ਜਿਹੜਾ ਮੰਨ ਲਓ ਜਿਹੜੇ ਦੀ ਚਮੜੀ ਕਾਲੀ ਆ ਉਹ ਬੀਟਲ 'ਚ ਹੀ ਆਉਂਦਾ ਗਾ, ਠੀਕ ਆ। ਰੰਗ ਇਹਦੇ ਵਿੱਚ ਜਿਵੇਂ ਆ ਜਾਂਦਾ ਸ਼ੇਰਾ ਆ ਜਾਂਦਾ ਗਾ, ਠੀਕ ਆ, ਲੋਹਾ ਆ ਜਾਂਦਾ, ਕਾਲਾ ਆ ਜਾਂਦਾ ਗਾ, ਲਾਲ ਡੱਬਾ ਆ ਜਾਂਦਾ, ਕਾਲਾ ਡੱਬਾ ਆ ਜਾਂਦਾ, ਹੈ ਸਾਰੇ ਬੀਟਲ 'ਚ ਹੀ।
ਗੁਲਾਬੀ ਚਮੜੀ ਹੋਊਗੀ ਜਿਹੜੀ, ਉਹ ਕ੍ਰਾਸ ਬਰੀਡ ਚ ਆਊ।
ਗੁਲਾਬੀ ਚਮੜੀ ਉਹ ਹੈਦਰਾਬਾਦੀ ਹੋਊਗਾ, ਉਹ ਦਿਖਾਉਂਦੇ ਤੁਹਾਨੂੰ।
ਵੀਡੀਓ ਬਣਾਉਂਦਾ
ਜਿਹਦੀ ਚਮੜੀ ਗੁਲਾਬੀ ਉਹ ਹੈਦਰਾਬਾਦੀ ਕਹਿੰਦੇ।
ਇਹ ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ ਹੈਦਰਾਬਾਦੀ ਦੇ ਬੀਟਲ ਕ੍ਰਾਸ ਆਹ।
ਇਹਦਾ ਦੇਖੋ, ਇਹਦੇ ਕੰਨ ਵਿੱਚੋਂ ਗੁਲਾਬੀ ਨੇ।
ਇਹ ਹੈਦਰਾਬਾਦੀ ਦੇ ਬੀਟਲ ਕ੍ਰਾਸ ਆ। ਇਹ ਵਿੱਚੋਂ ਵਿੱਚੋਂ ਸਕਿਨ ਵੀ ਇਹਦੀ ਗੁਲਾਬੀ ਤੇ ਬਲੈਕ ਆ ਸਾਰੇ ਪਿੰਡੇ ਦੇ ਉੱਤੇ ਵੀ। ਕਈ ਵਾਰੀ ਆਪਾਂ ਡੱਬੇ ਬੱਚੇ ਦੇਖ ਲੈਂਦੇ ਆ।
ਉਹ ਲੋਹਾ ਆ ਗਿਆ, ਉਹ ਬੱਚਾ ਜਿਵੇਂ ਉਹ ਲੋਹੇ ਕਲਰ ਚ ਆ ਗਿਆ।
ਹਾਂ, ਇਹ ਲੋਹੇ ਕਲਰ ਚ ਹਜੇ ਚਾਰ ਦੰਦ ਹੋਏ ਹੁਣ ਲਾਏ ਨੇ। ਕੰਨ ਦੀ ਕੁਆਲਿਟੀ ਦੇਖ ਸਕਦੇ ਹੋ, ਸਿੰਗ, ਮੱਥਾ, ਨੱਕ ਸਾਰਾ।
ਹਾਈਟ ਬਾਰੇ ਮਾੜਾ ਜਿਹਾ।
ਹੈਡ ਦਾ ਬਈ ਇਹ ਆ ਜਾਣੀ ਕਿ 40 ਤੋਂ ਉੱਪਰ ਉੱਪਰ ਜੇ ਹੈਡ ਦਾ ਬਰੀਡਰ ਰੱਖਦੇ ਤਾਂ ਚੰਗੀ ਆ ਤੁਸੀਂ। ਇਹ ਨਹੀਂ ਗੱਲ ਵੀ ਅਸੀਂ ਤੁਹਾਨੂੰ ਕਹਿੰਦੇ ਵੀ 45 46 ਇੰਚ ਲਵੋ, ਪਰ ਆਪਦੀ ਕੰਪੈਸਿਟੀ ਮੁਤਾਬਕ ਦੇਖ ਕੇ ਲਵੋ। ਜਿਵੇਂ ਹੁਣ 20 ਬੱਕਰੀਆਂ ਮਗਰ ਇੱਕ ਬਰੀਡਰ ਤਾਂ ਜ਼ਰੂਰੀ ਚਾਹੀਦਾ ਚਾਹੀਦਾ, ਕਿਉਂਕਿ ਬਰੀਡਰ ਰੱਖਣ ਦਾ ਕਾਰਨ ਇਹ ਹੁੰਦਾ ਜਿਹੜੇ ਦੇ ਸਿੰਗਾਂ ਦੀਆਂ ਗਰੰਧੀਆਂ ਇਹਨਾਂ ਦੇ ਵਿੱਚ ਦੀ ਸਮੈਲ ਜਾਂਦੀ ਆ, ਸਮੈਲ ਲੈ ਕੇ ਬੱਕਰੀ ਹੀਟ 'ਚ ਆਉਂਦੀ ਹੈਗੀ। ਜੇ ਤੁਹਾਡਾ ਬਰੀਡਰ ਵਿੱਚ ਆ ਤਾਂ ਜ਼ਿਆਦਾਤਰ ਬੱਕਰੀਆਂ ਟਾਈਮ ਸਿਰ ਹੀਟ 'ਚ ਆਉਂਦੀਆਂ ਰਹਿੰਦੀਆਂ ਹੈਗੀਆਂ।
ਹੋਰ ਬਾਈ ਜੀ, ਪੁੱਛਣਾ ਕੁਝ ਬਰੀਡਰ ਬਾਰੇ? ਬਰੀਡਰ ਬਾਰੇ ਕਿਸੇ ਦਾ ਸਵਾਲ ਹੈਗਾ, ਪੁੱਛ ਲਓ। ਪੁੱਛਣਾ ਬਾਈ ਕਿਸੇ ਨੇ ਬਰੀਡਰ ਬਾਰੇ?
ਹੋਰ ਬਾਈ ਜੀ ਕੋਈ ਤੁਹਾਡੇ ਸਵਾਲ ਜਵਾਬ ਹੋਣ? ਜਾਣੀ ਕਦੇ ਵੀ ਤੁਸੀਂ ਬਰੀਡਰ ਲੈਣਾ, ਉਹਦੀ ਹਾਈਟ ਤੇ ਬੇਲ ਲਾਜ਼ਮੀ ਦੇਖੋ, ਜਿੰਨੀ ਉਹਦੀ ਲੰਬਾਈ ਹੋਊਗੀ ਚੰਗੀ ਆ, ਉਹ ਪੈਰਾਂ ਦੀ ਮਜ਼ਬੂਤੀ ਚੰਗੀ ਆ।
ਕਿਉਂਕਿ ਜਿਹੜਾ ਬਰੀਡਰ ਆ ਉਹ ਤੁਹਾਡੇ ਫਾਰਮ ਦਾ ਧੁਰਾ ਗਾ। ਜੇ ਤੁਹਾਡੇ ਕੋਲ ਚੰਗਾ ਬਰੀਡਰ ਆ, ਬੱਚੇ ਚੰਗੇ ਆਉਣਗੇ ਤਾਂ ਹੀ ਸੇਲ ਹੋਣਗੇ। ਤੇ ਜੇ ਤੁਸੀਂ ਬਰੀਡਰ ਹੀ ਮਾੜਾ ਰੱਖ ਲਿਆ, ਬੱਕਰੀ ਮਾੜੀ ਚੱਲ ਜੂ, ਬਰੀਡਰ ਮਾੜਾ ਨਹੀਂ ਚੱਲਦਾ।
ਮੇਨ ਚੀਜ਼ ਹੀ ਬਰੀਡਰ ਹੈ ਤੁਹਾਡੇ। ਬੱਕਰੀ ਵੀ ਮਾੜੀ ਹੋਈ, ਬਰੀਡਰ ਚੰਗਾ ਤਾਂ ਹੀ ਬੱਚੇ ਚੰਗੇ ਆ ਜਾਣਗੇ। ਮੇਨ ਚੋਣ ਤਾਂ ਬਰੀਡਰ ਦੀ ਹੈ।
ਹਾਂ, ਕਿਵੇਂ ਜਿਹੜਾ ਇਹਦੇ ਟੈਸਟੀਕਲ ਆ ਉਹ ਛੋਟੀ ਡਬਲਯੂ ਵਾਂਗੂ ਚਾਹੀਦੀ ਆ, ਠੀਕ ਹੈ ਨਾ? ਥੋੜੀ ਸਪੇਸ ਚਾਹੀਦੀ ਆ, ਜਮਾ ਦਫਾੜ ਨਹੀਂ ਚਾਹੀਦੀ। ਥੋੜੀ ਜਿਹੜੀ ਸਪੇਸ ਆ ਉਹ ਸਹੀ ਹੈ, ਛੋਟੀ ਡਬਲਯੂ ਜਿਵੇਂ ਪਾਈ ਹੁੰਦੀ ਆ ਉਵੇਂ ਚਾਹੀਦਾ ਬਸ। ਚਲਿਏ ਤਰਸੇਮ ਜੀ, ਆ ਜਾਓ, ਆ ਜਾਓ ਜੀ ਤਰਸੇਮ।
ਓਕੇ ਜੀ।